ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਤਨਖਾਹਾਂ ਦਾ ਪ੍ਰਬੰਧ ਕਰੋ, ਬੰਦ ਕਰੋ। ਕਦੀ ਐਕਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਦਲ ਐਕਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਸੁਸਤੀ ਨਾਲ। ਮੰਗ ਮੰਗ ਕੇ ਦੇਖ ਲਿਆ, ਹੁਣ ਜ਼ੋਰ ਅਜ਼ਮਾ ਕੇ ਦੇਖਾਂਗੇ। ਮੰਗ ਮੰਗ ਕੇ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੋਰਡ ਦਾ ਪ੍ਰਬੰਧਕੀ ਢਾਂਚਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਕਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਿਹੜੀ ਜਗ੍ਹਾ ਤੋਂ?
ਸੰਗਰੂਰ ਤੋਂ।
ਕੀ ਕਾਰਨ ਆ ਜੋ ਤੁਸੀਂ ਅੱਜ ਗੇਟ ਨੂੰ ਜਿੰਦਾ ਲਾਇਆ?
ਅੱਜ ਜੀ ਮਤਲਬ ਪਿਛਲੇ ਅਸਲ ਤਾਂ ਇੱਕ ਮਤਲਬ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਲਗਾਤਾਰ ਇਸ ਐਕਸ਼ਨ ਨਾਲ ਅਸੀਂ ਮਤਲਬ ਵਰਕਰਾਂ ਦੀਆਂ ਮੰਗਾਂ ਬਾਰੇ, ਤਨਖਾਹਾਂ ਬਾਰੇ ਗੱਲਬਾਤ ਕਰਦੇ ਆ ਰਹੇ ਹਾਂ, ਪਰ ਇਹ ਜਿਹੜਾ ਐਕਸ਼ਨ ਹੈ, ਇਹ ਆਪ ਨੂੰ ਮਤਲਬ ਕਾਲਜ ਦਾ ਗੁੰਡਾ ਦੱਸਦਾ ਹੈ ਤੇ ਐਂ ਕਹਿੰਦਾ ਵੀ ਮਤਲਬ ਮੈਂ ਤੁਹਾਡੇ ਨਾਲ ਨਜਿੱਠ ਲੂੰਗਾ। ਪਰ ਇਹ ਜਥੇਬੰਦੀਆਂ ਨੇ ਅਸੀਂ ਐਕਸ਼ਨ ਨੂੰ ਨੱਥ ਪਾਉਣਾ ਜਾਣਦੀਆਂ ਨੇ, ਕਿਉਂਕਿ ਸਾਡੇ ਵਰਕਰ ਨੇ ਜਿਹੜੇ ਉਹ ਲਗਾਤਾਰ ਸੀਵਰੇਜ ਦੇ ਵਿੱਚ ਹੱਥ ਮਾਰਦੇ ਨੇ, ਸਫਾਈਆਂ ਕਰਦੇ ਨੇ, ਉਹਨਾਂ ਨੂੰ ਕੋਈ ਸੇਫਟੀ ਕਿੱਟ ਨਹੀਂ ਦਿੱਤੀ ਜਾਂਦੀ, ਕੋਈ ਸਾਬਣ ਤੇਲ ਨਹੀਂ ਦਿੱਤਾ ਜਾਂਦਾ। ਦੋ ਦੋ ਮਹੀਨੇ ਦੀਆਂ ਤਨਖਾਹਾਂ ਨੇ ਜਿਹੜੀਆਂ ਉਹ ਦਿੱਤੀਆਂ ਨਹੀਂ ਜਾਂਦੀਆਂ, ਕਈ ਵਾਰ ਤਿੰਨ ਤਿੰਨ ਮਹੀਨੇ ਵੀ ਹੋ ਜਾਂਦੇ। ਸਾਡੀ ਪ੍ਰਸ਼ਾਸਨ ਨਾਲ ਵੀ ਬੈਠ ਕੇ ਕਈ ਵਾਰ ਗੱਲ ਹੋਈ ਹੈ, ਪਿੱਛੇ ਐਸਡੀਐਮ ਸਾਹਿਬ ਨਾਲ ਵੀ ਬੈਠ ਕੇ ਗੱਲ ਹੋਈ ਸੀ ਵੀ ਤੁਹਾਨੂੰ ਮਤਲਬ ਨੌਂ ਤਰੀਕ ਤੱਕ ਤਨਖਾਹ ਪੈ ਜਾ ਕਰੂ, ਪਰ ਇਹ ਤਨ- ਸ- ਜਿਹੜੀ ਆਪਣੀ ਕੰਪਨੀ ਹੈ, ਇਹ ਨਾ ਈਐਸਆਈ ਕਾਰਡ ਮਤਲਬ ਦੇ ਰਹੀ ਹੈ, ਨਾ ਕੋਈ ਹੋਰ ਦੇ ਰਹੀ ਹੈ, ਮਤਲਬ ਨਾ ਵਰਕਰਾਂ ਨੂੰ ਸਹੂਲਤ ਦੇ ਰਹੀ ਹੈ। ਇੱਥੋਂ ਤੱਕ ਕਿ ਇਹਨਾਂ ਦੇ ਐਸਡੀਓ ਨੇ ਸਾਡੇ ਨਾਲ ਮਤਲਬ ਇਹ ਵਾਅਦਾ ਕਰਿਆ ਵੀ ਆਏ ਮਹੀਨੇ ਦੀ ਮਹੀਨੇ ਤੁਹਾਨੂੰ ਸਾਬਣ ਤੇਲ ਦਿਆ ਕਰਾਂਗੇ, ਕਿਉਂਕਿ ਸਾਡੇ ਜਿਹੜੇ ਸੀਵਰ ਵਰਕਰ ਨੇ, ਸੀਵਰਮੈਨ ਨੇ, ਉਹ ਗੰਦ ਦੇ ਵਿੱਚ ਹੱਥ ਪਾ ਮਤਲਬ ਪਾ ਕੇ ਸਫਾਈ ਕਰਦੇ ਨੇ, ਉਹਨਾਂ ਨੂੰ ਅਲਰਜੀ ਵੀ ਹੋ ਜਾਂਦੀ ਹੈ, ਉਹਨਾਂ ਨੂੰ ਸਾਬਣ ਤੇਲ ਅਤੇ ਕਿੱਟਾਂ ਜ਼ਰੂਰੀ ਨੇ।
ਹੈਲੋ,
ਪਰ ਇਹ ਕੰਪਨੀਆਂ ਜਿਹੜੀਆਂ ਵਾਰ-ਵਾਰ ਤੇ ਐਕਸ਼ਨ ਵਾਰ-ਵਾਰ ਮਤਲਬ ਵਾਅਦੇ ਕਰਕੇ ਭੱਜ ਜਾਂਦਾ ਹੈ। ਇਹ ਐਕਸ਼ਨ ਮਤਲਬ ਆਪਦੇ ਆਪ ਨੂੰ ਡਿਕਟੇਟਰ ਕਹਾਉਂਦਾ ਹੈ, ਕਿਉਂਕਿ ਜੇਕਰ ਇਹ ਸਮੇਂ ਸਿਰ ਕੰਪਨੀ ਨੂੰ ਪੇਮੈਂਟ ਕਰ ਦਿਆ ਕਰੇ, ਕੰਪਨੀ ਸਮੇਂ ਸਿਰ ਮਤਲਬ ਵਰਕਰਾਂ ਦੀਆਂ ਪੇਮੈਂਟ ਕਰ ਦਿਆ ਕਰੇ। ਪਰ ਅੱਜ ਅਸੀਂ ਮਤਲਬ ਇਹਦੇ ਪਹਿਲਾਂ ਧਰਨੇ ਦਿੱਤੇ, ਫਿਰ ਇਹਨੂੰ ਘਿਰਾਓ ਦਾ ਨੋਟਿਸ ਦਿੱਤਾ। ਪਿੱਛੇ ਇਲੈਕਸ਼ਨ ਕਰਕੇ ਅਸੀਂ ਘਿਰਾਓ ਨਹੀਂ ਕੀਤਾ, ਪਰ ਜਦੋਂ ਅੱਜ ਇਹ ਸਾਢੇ ਚਾਰ ਵਜੇ ਆਪਣੇ ਦਫ਼ਤਰ ਪਹੁੰਚਿਆ, ਕਿਉਂਕਿ ਇਹਨੂੰ ਪਤਾ ਸੀਗਾ ਵੀ ਮੇਰਾ ਘਿਰਾਓ ਹੋਊ, ਜਦੋਂ ਇਹ ਸਾਢੇ ਚਾਰ ਵਜੇ ਸ਼ਾਮ ਨੂੰ ਦਫ਼ਤਰ ਪਹੁੰਚਿਆ ਤਾਂ ਸਾਡੇ ਵਰਕਰ ਇੱਥੇ ਆ ਗਏ, ਆ ਕੇ ਇਹਨੂੰ ਮਤਲਬ ਅੰਦਰ ਬੰਦ ਕਰ ਲਿਆ ਤੇ ਹੁਣ ਪ੍ਰਸ਼ਾਸਨ ਅੰਦਰ ਗਿਆ ਹੈ। ਦੇਖੋ ਕੀ ਗੱਲਬਾਤ ਹੋਈ।
ਨਾਮ ਆ ਜੀ ਆਪਣਾ?
ਹਾਂਜੀ, ਮੇਰਾ ਨਾਮ ਮੇਲਾ ਸਿੰਘ ਪੁੰਨਾਵਾਲ ਜੀ। ਮੈਂ ਦੀ ਕਲਰਕ ਆਫ ਗਵਰਨਮੈਂਟ ਇੰਪਲਾਈਜ਼ the district the president ਹਾਂ। ਜੋ ਸਾਡਾ ਇੱਥੇ ਦਾ ਮਸਲਾ ਜਿਹੜਾ ਸੀਵਰੇਜ ਤੇ ਵਾਟਰ ਸਪਲਾਈ ਦਾ, ਇਹ ਜਿਹੜੇ ਸਾਡੇ ਸੀਵਰੇਜ ਸੀਵਰੇਜਮੈਨ ਤੇ ਆਪਣੇ ਪੰਪ ਆਪਰੇਟਰ, ਇਹ ਜਿਹੜੇ ਕਰਮਚਾਰੀ ਇੱਥੇ ਕੰਮ ਕਰਦੇ ਆ, ਸੰਗਰੂਰ ਦੇ ਵਿੱਚ ਵੀ, ਧੂਰੀ ਦੇ ਵਿੱਚ ਵੀ, ਸੰਗ- ਜਿਵੇਂ ਲੌਂਗੋਵਾਲ, ਸੁਨਾਮ, ਸਾਰੇ ਇਕੱਠੇ ਕਰਦੇ ਆ ਜਿਹੜੇ। ਇਹ ਇਹ ਇੱਕ ਕੰਪਨੀ ਹੈ ਜਿਹੜੀ ਇਹਨਾਂ ਨੇ ਠੇਕਾ ਉਹ ਕੰਪਨੀ ਨੂੰ ਦੇ ਰੱਖਿਆ ਸ਼ਾਹਪੁਰ ਜੀ, ਤੇ ਉਹ ਲੰਮੇ ਸਮੇਂ ਤੋਂ ਜਿਹੜਾ ਸਾਡਾ ਚੱਲਦਾ ਆ ਰਿਹਾ ਹੈ। ਇੱਕ ਤਾਂ ਪਹਿਲੇ ਨੰਬਰ ਤੇ ਇਹ ਹੈ ਵੀ ਅਸੀਂ ਕਾਨੂੰਨ ਮੁਤਾਬਕ ਇਹਨਾਂ ਨੂੰ ਸੱਤ ਤਰੀਕ ਨੂੰ ਤਨਖਾਹ ਦੇਣੀ ਬਣਦੀ ਹੈ। ਇੱਕ ਤਾਂ ਉਹ ਮਸਲਾ ਸਾਡਾ ਵੀ ਸੱਤ ਹਰ ਮਹੀਨੇ ਦੀ ਸੱਤ ਤਰੀਕ ਨੂੰ ਇਹਨਾਂ ਨੂੰ ਪਿਛਲੇ ਮਹੀਨੇ ਦੀ ਤਨਖਾਹ ਮਿਲ ਜਾਵੇ। ਦੂਸਰੇ ਜਿਹੜੇ ਸਾਡੇ ਹੋਰ ਇਹਨਾਂ ਨੇ ਜਿਵੇਂ ਬੋਨਸ ਦੀ ਗੱਲ ਹੈ ਜਾਂ ਸਾਡੀ ਇਹ ਇਹਨਾਂ ਨੇ ਕਈ ਬਿਨਾਂ ਮਤਲਬੀ ਕਟੌਤੀਆਂ ਕਰ ਲੈਂਦੇ ਨੇ, ਉਹਨਾਂ ਦੀ ਗੱਲ ਹੈ। ਟਾਈਮ ਤੇ ਈ ਪੀ ਐਫ ਕੱਟਣਾ, ਈ ਈ ਆਈ ਆਪਣਾ ਈ ਐਸ I ਕੱਟਣਾ, ਇਹ ਸਾਰੇ ਮਸਲੇ ਲੈ ਕੇ ਅਸੀਂ ਲਗਾਤਾਰ ਮੇਰਾ ਖਿਆਲ ਹੈ ਵੀ ਡੇਢ ਸਾਲ ਤੋਂ ਇੱਥੇ ਜਿਹੜਾ ਹੈਗਾ ਜਿਹੜਾ ਸੰਬੰਧਿਤ ਅਧਿਕਾਰੀ ਆ ਸਾਡੇ ਐਕਸ਼ਨ ਸਾਹਿਬ, ਉਹਨਾਂ ਨਾਲ ਅਸੀਂ ਇੱਥੇ ਲਿਖਤੀ ਤੌਰ ਤੇ ਵੀ ਦੇ ਰਹੇ ਹਾਂ ਤੇ ਸਾਡੀਆਂ ਕਈ ਮੀਟਿੰਗਾਂ ਵੀ ਹੋ ਰਹੀਆਂ, ਤੇ ਉਹਨਾਂ ਮੀਟਿੰਗਾਂ ਦੇ ਵਿੱਚ ਇਹ ਸਾਰਾ ਕੁਝ ਮੰਨ ਜਾਂਦੇ ਆ, ਤੇ ਉਦੋਂ ਬਾਅਦ ਉਹ ਜਿਵੇਂ ਕਹਿੰਦੇ ਹੁੰਦੇ ਆ ਵੀ ਪਨਾਲਾ ਉੱਥੇ ਦਾ ਉੱਥੀ, ਕੋਈ ਮਸਲਾ ਹੱਲ ਨਹੀਂ ਹੁੰਦਾ। ਹੁਣ ਪਿਛਲੇ ਮਹੀਨੇ ਦੀਆਂ ਦੋ ਮਹੀਨੇ ਹੋ ਗਏ ਤਨਖਾਹਾਂ ਅਜੇ ਤੱਕ ਇਹਨਾਂ ਨੇ ਦਿੱਤੀਆਂ ਨਹੀਂ ਹੈਗੀਆਂ ਜੀ। ਆਹ ਮੇਰਾ ਖਿਆਲ ਹੈ ਗਿਆਰਾਂ ਤਰੀਕ ਅੱਜ ਵੀ ਹੋ ਗਈ। ਫਿਰ ਹੁਣ ਕੀ ਹੋਇਆ ਵੀ ਇਹਨਾਂ ਨੇ ਪਿੱਛੇ ਅਸੀਂ ਆਹ ਰੌਲਾ ਪਾਇਆ, ਜਿਹੜਾ ਥੋੜ੍ਹਾ ਜਿਹਾ ਐਜੀਟੇਸ਼ਨ ਕੀਤਾ, ਉਹਦੇ ਨਾਲ ਅੱਧਿਆਂ ਦੀਆਂ ਤਨਖਾਹਾਂ ਪਾਤੀਆਂ, ਅੱਧਿਆਂ ਦੇ ਫੇਰ ਛੱਡਤੀਆਂ। ਮਤਲਬ ਇੰਨਾ ਬੁਰਾ ਹਾਲ ਹੈ ਜੀ ਤੇ ਤੁਹਾਡੇ ਕਹਿਣ ਸੁਣਨ ਤੋਂ ਬਾਹਰ ਹੈ। ਜਾਣੀ ਅਸੀਂ ਪੂਰਾ ਮਤਲਬ ਅੱਕ ਕੇ ਜਿਹੜਾ ਹੈਗਾ ਅੱਜ ਦੇ ਸਮੇਂ ਦੇ ਵਿੱਚ, ਇਸ ਗਰਮੀ ਦੇ ਵਿੱਚ, ਤਪਦੀ ਧੁੱਪ ਦੇ ਵਿੱਚ ਕੰਮਕਾਰ ਦਾ ਜਿਹੜਾ ਛੱਡ ਕੇ ਇਹਨਾਂ ਦੇ ਦਰ ਤੇ ਬੈਠੇ ਹਾਂ। ਅਸੀਂ ਇਹਨਾਂ ਨੂੰ ਇੱਕੋ ਹੀ ਬੇਨਤੀ ਕਰੀ ਆ ਵੀ ਤੁਸੀਂ ਪ੍ਰਿੰਸੀਪਲ EMPLOYER ਹੋ, ਤੁਹਾਡੀ ਜ਼ਿੰਮੇਵਾਰੀ ਬਣਦੀ ਆ ਵੀ ਜਿਹੜੇ ਕਰਮਚਾਰੀ ਕੰਮ ਕਰਦੇ ਆ ਤੁਹਾਡੇ ਅੰਦਰ, ਤੁਸੀਂ ਉਹਨਾਂ ਦੀ ਸਮੇਂ ਸਿਰ ਤਨਖਾਹ ਦਵਾ ਦਿਓ, ਸਮੇਂ ਸਿਰ ਸਹੂਲਤਾਂ ਨੇ ਜਿਹੜੀਆਂ ਉਹ ਦਵਾ ਦਿਓ। ਅਸੀਂ ਤੁਹਾਡੇ ਤੋਂ ਕੋਈ ਵਾਧੂ ਨਹੀਂ ਮੰਗਦੇ ਹੈਗੇ।
ਸਰ, ਹੁਣ ਮੀਟਿੰਗ ਕਰਕੇ ਆਏ ਅੰਦਰੋਂ, ਕੀ ਕਹਿੰਦੇ ਨੇ ਜੀ?
ਅੰਦ ਹਾਂ ਜੀ, ਹੁਣ ਸਾਡੀ ਮੀਟਿੰਗ ਜਿਹੜਾ ਪ੍ਰਸ਼ਾਸਨ ਦੀ ਪੁਲਿਸ ਪ੍ਰਸ਼ਾਸਨ ਆਇਆ ਸੀਗਾ, ਇੰਸਪੈਕਟਰ ਆਏ ਸੀ, ਹੋਰ ਅਧਿਕਾਰੀ ਆਏ ਸੀ, ਉਹਨਾਂ ਨੇ ਸਾਡੀ ਗੱਲਬਾਤ ਕਰਾਈ ਹੈ। ਉਹਦੇ ਵਿੱਚ ਇਹ ਹੋਇਆ ਵੀ ਕੱਲ੍ਹ ਨੂੰ ਐਸ ਡੀ ਐਮ ਸਾਹਿਬ ਨਾਲ ਤੁਹਾਡੀ ਜਿਹੜੀ ਹੈਗੀ ਆ ਮੀਟਿੰਗ ਕਰਾ ਦਿਆਂਗੇ ਅਸੀਂ। ਉਹਦੇ ਵਿੱਚ ਸਰਕਾਰ ਪੱਧਰ ਤੇ ਆ ਜਿਹੜਾ ਹੈਗਾ ਕੋਈ ਫੈਸਲਾ ਅੱਗੇ ਹੋਊਗਾ, ਉਹ ਫਿਰ ਕੱਲ੍ਹ ਨੂੰ ਦੇਖਿਆ ਜਾਊਗਾ ਵੀ ਉਹ ਉਹਦੇ ਵਿੱਚ ਕੀ ਨਿਕਲਦਾ ਕੀ ਨਹੀਂ ਨਿਕਲਦਾ ਤੇ ਕਿਸ ਤਰ੍ਹਾਂ ਦੀ ਆ ਮੀਟਿੰਗ। ਸਾਨੂੰ ਸਮਾਂ ਦਿੱਤਾ ਕੱਲ੍ਹ ਦਾ ਸਾਢੇ ਕੁ ਦਸ ਗਿਆਰਾਂ ਵਜੇ ਦਾ, ਹੈ ਜੀ, ਹਾਂ।
ਕੰਮ ਬੰਦ ਕਰੋ।
ਤੇ ਹੁਣ ਸਾਡਾ ਜਿਹੜਾ ਹੈਗਾ ਵੀ ਜਿਵੇਂ ਕਹਿੰਦੇ ਹੁੰਦੇ ਨੇ, ਭੁੱਖੇ ਢਿੱਡ ਤਾਂ ਭਗਤੀ ਹੁੰਦੀ ਨਹੀਂ ਹੈ ਤੇ ਨਾ ਹੀ ਕੰਮ ਹੋਵੇ। ਸਾਡਾ ਹੁਣ ਕੰਮ ਓਨਾ ਚਿਰ ਬੰਦ ਰਹਿਣਾ ਇਹ ਸੀਵਰੇਜ ਦਾ, ਜਿੰਨਾ ਚਿਰ ਸਾਡੀਆਂ ਮੰਗਾਂ ਸਾਡੀਆਂ ਜਿਹੜੀਆਂ ਇਹ ਪੂਰੀਆਂ ਨਹੀਂ ਕਰਦੇ, ਮੰਨਦੇ ਨਹੀਂ। ਅਸੀਂ ਕੋਈ ਫਾਲਤੂ ਇਹਨਾਂ ਤੋਂ ਕੁਛ ਨਹੀਂ ਮੰਗਦੇ ਹੈਗੇ ਵੀ ਸਾਨੂੰ ਕੋਈ ਵਾਧੂ ਦੇ ਦਿਓ।
ਹੁਣ ਤੁਹਾਡੀ ਕੱਲ੍ਹ ਦੀ ਮੀਟਿੰਗ ਹੈ ਸਰ, ਜੇ ਮੀਟਿੰਗ ਵਿੱਚ ਹੱਲ ਨਾ ਨਿਕਲਿਆ ਫਿਰ ਕੀ ਕਰੋਗੇ?
ਜੇ ਨਾ ਨਿਕਲਿਆ ਤਾਂ ਜਿਹੜਾ ਐਜੀਟੇਸ਼ਨ ਹੈ ਸਾਡਾ ਅਸੀਂ ਹੋਰ ਤਿੱਖਾ ਕਰਾਂਗੇ। ਅਸੀਂ ਭਰਾਤਰੀ ਜਥੇਬੰਦੀਆਂ ਵੀ ਸਾਡਾ ਤਾਲਮੇਲ ਬਣਿਆ ਹੋਇਆ, ਉਹਨਾਂ ਨੂੰ ਵੀ ਸਾਨੂੰ ਲੋੜ ਪਈ ਤਾਂ ਅਸੀਂ ਬੁਲਾਵਾਂਗੇ।
ਹੁਣ ਤੁਸੀਂ ਗੇਟ ਬੰਦ ਕੀਤਾ ਹੈਗਾ, ਖੋਲੋਗੇ ਸਰ?
ਇਹ ਇਹ ਗੇਟ ਬੰਦ ਅਸੀਂ ਅੱਜ ਖੋਲ੍ਹ ਰਹੇ ਹਾਂ ਇਸ ਕਰਕੇ ਕਿਉਂ ਕੱਲ੍ਹ ਨੂੰ ਸਾਨੂੰ ਐਸ ਡੀ ਐਮ ਸਾਹਿਬ ਨੇ ਟਾਈਮ ਦੇ ਦਿੱਤਾ। ਇਸ ਕਰਕੇ ਸਾਨੂੰ ਵਿਸ਼ਵਾਸ ਹੈ ਪ੍ਰਸ਼ਾਸਨ ਤੇ, ਐਸ ਡੀ ਐਮ ਸਾਹਿਬ ਤੇ ਵੀ ਸਾਡਾ ਮਸਲਾ ਉਹ ਹੱਲ ਕਰਨਗੇ ਤੇ ਅਗਲੀ ਫਿਰ ਮੀਟਿੰਗ ਤੋਂ ਬਾਅਦ ਪਤਾ ਲੱਗੂਗਾ। ਇੰਨਾ ਕੁਛ ਕਹਿੰਦਾ ਹੋਇਆ ਧੰਨਵਾਦ।
ਕੀ ਨਾਮ ਹੈ ਸਰ ਆਪਣਾ ਜੀ?
ਮੇਰਾ S S Dhillon, I am Executive Engineer, Punjab Water Supply Sewerage Division, Sangrur.
Sir, ਕੀ ਕਹਿਣਾ ਚਾਹੋਗੇ, ਅੱਜ ਮੁਲਾਜ਼ਮਾਂ ਵੱਲੋਂ ਤੁਹਾਡਾ ਗੇਟ ਬੰਦ ਕਰ ਦਿੱਤਾ ਗਿਆ ਹੈ, ਧਰਨਾ ਬਾਹਰ ਜਾਰੀ ਹੈ, ਕੀ ਕੀ ਮੰਗਾਂ ਇਹਨਾਂ ਦੀਆਂ?
Okay ਜੀ। ਅ, ਮੁਲਾਜ਼ਮਾਂ ਦੀਆਂ ਮੁੱਖ ਮੰਗਾਂ ਹਨ ਤਨਖਾਹ, ਜੋ ਮੁੱਖ ਮੰਗਾਂ ਤਨਖਾਹ ਹਨ। ਨੰਬਰ ਸੈਕਿੰਡ ਮੰਗ ਇਹਨਾਂ ਦੀ ਜਿਹੜੀ ਹੈ ਉਹ ਦੋ ਹਜ਼ਾਰ ਉੱਨੀ ਦੇ ਕੁਝ ਬਕਾਇਆਂ ਨਾਲ ਸੰਬੰਧਿਤ ਹੈ। ਦੋ ਹਜ਼ਾਰ ਉੱਨੀ ਦੇ ਵਿੱਚ ਕੁਝ ਬਕਾਇਆ ਜੋ ਬਣਦਾ ਆ, ਚਾਰ ਸੌ ਸੋਲਾਂ ਰੁਪਏ ਦਾ ਵਾਧਾ ਸੀ, ਉਹਨਾਂ ਦੀ ਅਦਾਇਗੀ ਨਾਲ ਰਿਲੇਟਡ ਕੁਝ ਮੰਗਿਆ। ਇੱਥੇ ਇਹ ਦੱਸਣਾ ਜ਼ਰੂਰੀ ਹੈ ਕਿ ਦੋ ਤਰੀਕੇ ਦੇ ਮੁਲਾਜ਼ਮ ਨੇ। ਜਿਹੜੇ ਮੁਲਾਜ਼ਮ ਪੱਕੇ ਨੇ, ਸਰਕਾਰੀ ਤੌਰ ਤੇ ਸਾਡੇ ਕੋਲ ਸਾਡੇ ਮਹਿਕਮੇ 'ਚ ਕੰਮ ਕਰ ਰਹੇ ਹਨ, ਉਹਨਾਂ ਦੀਆਂ ਤਨਖਾਹਾਂ ਜਿਸ ਦੀ ਜ਼ਿੰਮੇਵਾਰੀ ਸਾਡੇ ਦਫ਼ਤਰ ਦੀ ਬਣਦੀ ਹੈ, ਉਹ ਸਮੇਂ ਸਿਰ ਦਿੱਤੀ ਜਾਂਦੀ ਹੈ ਤੇ ਉਹਨਾਂ ਦਾ ਕੁਝ ਬਕਾਇਆ ਕੋਈ ਵੀ ਚੀਜ਼ ਪੈਂਡਿੰਗ ਨਹੀਂ ਹੈ। ਦੂਜੇ ਜਿਹੜੇ ਮੁਲਾਜ਼ਮ ਨੇ ਤਰੀਕੇ ਦੇ, ਉਹ ਇਹ ਨੇ ਜਿਹੜੇ ਠੇਕੇਦਾਰ ਨੇ ਰੱਖੇ ਗਏ ਮੁਲਾਜ਼ਮ ਆ। ਠੇਕੇਦਾਰ ਆਪਣੇ ਆਧਾਰ ਤੇ ਵਰਕਰ ਰੱਖਦਾ ਆ। ਅਸੀਂ ਠੇਕੇਦਾਰ ਨੂੰ ਆਪਰੇਸ਼ਨ ਮੇਨਟੇਨੈਂਸ ਦਾ ਠੇਕਾ ਦਿੰਦੇ ਆ ਤੇ ਇਹ ਠੇਕਾ ਇਸ ਵੇਲੇ ਸ਼ਾਹਪੁਰਜੀ ਪਲੰਜੀ ਕੰਪਨੀ ਕੋਲ ਚੱਲ ਰਿਹਾ। ਇਸ ਠੇਕੇ ਦੇ ਅਧੀਨ ਅਸੀਂ ਜੋ ਇਹ ਸ਼ਹਿਰ ਦੇ ਵਿੱਚੋਂ ਰੈਵਨਿਊ, ਯੂਜ਼ਰ ਚਾਰਜਸ, ਲੋਕਾਂ ਦੇ ਪੈਸੇ ਇਕੱਠੇ ਕਰਦੇ ਹਨ ਮੰਥਲੀ ਬਿੱਲ ਦੇ, ਉਹ ਪੈਸਾ ਇਕੱਠਾ ਕੀਤਾ ਹੋਇਆ ਅਸੀਂ ਠੇਕੇਦਾਰ ਨੂੰ ਦਿੰਦੇ ਹਾਂ। ਠੇਕੇਦਾਰ ਅੱਗੇ ਉਹਨੂੰ ਆਪਣੇ ਪ੍ਰੋਫਿਟ ਨੂੰ ਛੱਡ ਕੇ ਬਾਕੀ ਤਨਖਾਹਾਂ ਦੇ ਰੂਪ ਵਿੱਚ ਮੁਲਾਜ਼ਮਾਂ ਨੂੰ ਦਿੰਦਾ ਆ ਜੋ ਉਹਦੇ ਵੱਲੋਂ ਰੱਖੇ ਗਏ ਹਨ। ਇੱਥੇ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਠੇਕੇਦਾਰ ਨੂੰ ਅਸੀਂ ਬਾਉਂਡ ਕੀਤਾ ਹੋਇਆ ਕਿ ਠੇਕੇਦਾਰ ਇੱਕ ਸਾਲ 'ਚ ਪੱਚੀ ਪਰਸੈਂਟ ਜਿਹੜੀ ਪੇਮੈਂਟ ਆ ਉਹ ਆਪਣੇ ਵੱਲੋਂ ਕਰੇਗਾ। ਉਦੋਂ ਤੱਕ ਪੱਚੀ ਪਰਸੈਂਟ ਤੱਕ ਉਹ ਸਰਕਾਰ ਨੂੰ, ਮਹਿਕਮੇ ਨੂੰ ਜ਼ਿੰਮੇਵਾਰ ਨਹੀਂ ਠਹਿਰਾ ਸਕਦਾ ਕਿ ਉਹਨਾਂ ਨੂੰ ਪੈਸੇ ਨਹੀਂ ਮਿਲੇ। ਪਰੰਤੂ ਹੁਣ ਜੋ ਇਹਨਾਂ ਦੀਆਂ ਮੰਗਾਂ ਹਨ, ਇਹਨਾਂ ਦੀਆਂ ਮੰਗਾਂ ਇਹ ਕੱਚੇ ਮੁਲਾਜ਼ਮਾਂ ਦੀਆਂ ਮੰਗਾਂ ਸਿੱਧੀਆਂ ਇਸ ਦਫ਼ਤਰ ਨਾਲ ਹਨ ਕਿ ਸਾਨੂੰ ਸਮੇਂ ਸਿਰ ਤਨਖਾਹ ਦਿੱਤੀ ਜਾਵੇ।
ਇਸ ਦਫ਼ਤਰ ਵੱਲੋਂ ਸਮੇਂ ਸਿਰ ਤਨਖਾਹ ਕਿਸੇ ਵੀ ਹਾਲਾਤ 'ਚ ਸਿੱਧੇ ਤੌਰ ਤੇ ਨਹੀਂ ਦਿੱਤੀ ਜਾ ਸਕਦੀ। ਇਸ ਸੰਬੰਧੀ ਠੇਕੇਦਾਰ ਦੀ ਵੀ ਕਾਫੀ ਤਾੜਨਾ ਕੀਤੀ ਗਈ ਹੈ, ਕਾਗਜ਼ੀ ਕਾਰਵਾਈ ਉੱਤੇ ਪੂਰੀ ਕੀਤੀ ਗਈ ਹੈ। ਠੇਕੇਦਾਰ ਵੱਲੋਂ ਕੁਝ ਉਣਤਾਈਆਂ, ਕੁਝ ਕਮੀਆਂ ਕੀਤੀਆਂ ਜਾ ਰਹੀਆਂ ਹਨ, ਜਿਸ ਸੰਬੰਧੀ ਅਸੀਂ ਹੁਣ ਪ੍ਰੈਜ਼ੈਂਟਲੀ ਮਾਣਯੋਗ ਲੇਬਰ ਵੈਲਫੇਅਰ ਅਫਸਰ ਨੂੰ ਵੀ ਇਸ ਪ੍ਰਤੀ ਅਪੀਲ ਕੀਤੀ ਹੈ ਤਾਂ ਜੋ ਕਿ ਠੇਕੇਦਾਰ ਤੇ ਇਹ ਕਾਰਵਾਈ ਹੋ ਸਕੇ। ਕਿਉਂਕਿ
ਸਰ, ਉਹ ਕਹਿੰਦੇ ਨੇ ਕਿ ਅਸੀਂ ਐਸਡੀਐਮ ਸਾਹਿਬ ਨਾਲ ਮੀਟਿੰਗ ਕੀਤੀ ਹੈ, ਹਰ ਵਾਰ ਦਿੱਤਾ ਕਹਿ ਦਿੱਤਾ ਜਾਂਦਾ ਕਿ ਤਨਖਾਹ ਟਾਈਮ ਤੇ ਪਾਵਾਂਗੇ, ਲੇਕਿਨ ਹਰ ਵਾਰ ਤਨਖਾਹਾਂ ਨੇ ਜੋ ਧਰਨੇ ਲਾ ਲਾ ਪਾਉਣੇ ਪੈਂਦੇ ਨੇ ਜੀ।
ਦੇਖੋ ਜੀ, ਇਹ ਉਹਨਾਂ ਦਾ ਠੇਕੇਦਾਰ ਦਾ ਤੇ ਇਹ ਯੂਨੀਅਨ ਦਾ ਸੰਬੰਧ ਆ। ਠੇਕੇਦਾਰ ਤੇ ਯੂਨੀਅਨ ਦਾ ਇਹ ਸੰਬੰਧ ਆ ਕਿ ਠੇਕੇਦਾਰ ਜਦ ਤੋਂ ਦੇਖ ਰਿਹਾ ਕਿ ਧਰਨੇ ਲੱਗਦੇ ਹਨ ਤੇ ਸਾਨੂੰ ਪੈਸੇ ਮਿਲਦੇ ਹਨ, ਠੇਕੇਦਾਰ ਬਹਾਨਾ ਬਣਾਉਂਦਾ ਹੈ ਕਿ ਸਾਨੂੰ ਮਹਿਕਮਾ ਪੈਸੇ ਦੇਵੇਗਾ ਤਾਂ ਅਸੀਂ ਤਨਖਾਹ ਪਾਵਾਂਗੇ। ਕਿਤੇ ਇਹਨਾਂ ਦੇ ਕੁਝ ਮੁਲਾਜ਼ਮ ਇਸ ਚੀਜ਼ ਨੂੰ ਕਹਿਣ 'ਚ ਸੰਕੋਚ ਨਹੀਂ ਕਰਾਂਗੇ ਕਿ ਇਹ ਧਰਨੇ ਲਗਾ ਕੇ ਠੇਕੇਦਾਰ ਨੂੰ ਵੀ ਪੈਸਾ ਦਿਵਾਉਣ 'ਚ ਮਦਦ ਕਰਦੇ ਹਨ।
ਕੀ ਕਾਰਨ ਸਰ, ਠੇਕੇਦਾਰ ਜੇ ਪੇਮੈਂਟ ਜੇ ਛੇਤੀ ਹੋਊਗੀ ਤਾਂ ਹੀ ਉਹ ਲੇਬਰ ਨੂੰ ਪੈਸੇ ਛੇਤੀ ਦੇਵੇਗਾ ਜੀ?
ਬਿਲਕੁਲ ਜੀ, ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਿਆ ਕਿ ਠੇਕੇਦਾਰ ਨੇ ਪੱਚੀ ਪਰਸੈਂਟ ਜਿਹੜਾ ਖਰਚਾ ਆ ਉਹ ਠੇਕੇ ਤੇ ਖੁਦ ਕਰਨਾ ਹੁੰਦਾ। ਪੱਚੀ ਪਰਸੈਂਟ ਇੱਕ ਸਾਲ ਦਾ ਆਪ ਜੀ ਹਿਸਾਬ ਲਗਾ ਸਕਦੇ ਜੇ ਕਿ ਤਿੰਨ ਮਹੀਨੇ ਬਣਦੇ ਹਨ। ਤੇ
ਜੇ ਠੇਕੇਦਾਰ ਨੂੰ ਤੁਸੀਂ ਵਾਰ-ਵਾਰ ਤਾੜਨਾ ਕਰ ਰਹੇ ਹੋ, ਉਹ ਤੁਹਾਡੇ ਹੁਕਮ ਨਹੀਂ ਮੰਨਦਾ ਮਹਿਕਮੇ ਦੇ, ਤਾਂ ਕੀ ਉਹਦਾ ਠੇਕਾ ਰੱਦ ਨਹੀਂ ਹੁੰਦਾ?
ਹੂੰ ਹੂੰ ਬਿਲਕੁਲ ਜੀ, ਠੇਕੇਦਾਰ ਦਾ ਠੇਕਾ ਰੱਦ ਕਰਨ ਵਾਸਤੇ ਜੋ ਕਾਰਵਾਈ ਚੱਲ ਰਹੀ ਹੈ ਉਹ ਪੂਰੀ ਪ੍ਰੋਪਰ ਕਾਰਵਾਈ ਹੈ। ਉਹਦੇ ਲਈ ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਵੀ ਲਿਖਿਆ, ਇਹਨਾਂ ਨੂੰ ਬਲੈਕ ਲਿਸਟਿੰਗ ਦਾ ਵਾਰਨਿੰਗ ਵੀ ਦਿੱਤੀ ਆ ਤੇ ਅਸੀਂ ਲੇਬਰ ਵੈਲਫੇਅਰ ਅਫਸਰ ਨੂੰ ਵੀ ਇਸ ਸੰਬੰਧੀ ਲਿਖ ਚੁੱਕੇ ਹਾਂ।
ਸੀਵਰੇਜ ਬੋਰਡ ਵਾਲੇ ਇਹਨਾਂ ਦੀਆਂ ਜੋ ਮੰਗਾਂ ਨੇ, ਕਹਿ ਰਹੇ ਨੇ ਕਿ ਸਾਨੂੰ ਸਾਬਣ ਜਾਂ ਕੋਈ ਅ, ਕਿਟਾਂ ਵਗੈਰਾ ਨਹੀਂ ਦਿੱਤੀਆਂ ਜਾਂਦੀਆਂ, ਜਾਨ ਦਾ ਖਤਰਾ ਲਗਾਤਾਰ ਬਣਿਆ ਰਹਿੰਦਾ ਜੀ।
ਬਿਲਕੁਲ ਜੀ, ਉਸ ਸੰਬੰਧੀ ਜੋ ਹੈ ਮੇਰੇ ਐਸ ਡੀ ਓ ਜੇਈ ਜੋ ਸਿੱਧੇ ਤੌਰ ਤੇ ਇੱਥੇ ਫੀਲਡ 'ਚ ਹੁੰਦੇ ਹਨ, ਉਹਨਾਂ ਦੇ ਧਿਆਨ ਵਿੱਚ ਇਹ ਕਦੀ ਇਸ ਸਮੱਸਿਆ ਨੂੰ ਨਹੀਂ ਲਿਆਉਂਦੇ। ਅਗਰ ਕਿਸੇ ਨੂੰ ਨਹੀਂ ਮਿਲਦਾ ਤੇ ਜੇਈ ਐਸਡੀਓ ਉਸੇ ਤੁਰੰਤ ਮੌਕੇ ਤੇ ਹੀ ਇਹਨਾਂ ਨੂੰ ਦਵਾ ਦਿੰਦੇ ਹਨ।